ਨੇ।
ਆਦਿ ਕਾਲ ਤੋਂ ਲੜਾਈ ਵੇਖ ਕੇ ਖੁਸ਼ ਹੁੰਦਾ ਰਿਹਾ ਹੈ। ਬਟੇਰੇ ਲੜਾਂਦਾ ਰਿਹਾ ਹੈ, ਤਿੱਤਰ ਲੜਾਂਦਾ ਰਿਹਾ ਹੈ, ਕੁੱਕੜ ਲੜਾਂਦਾ ਰਿਹਾ ਹੈ। ਕੁੱਕੜਾਂ ਨੂੰ ਲੜਾਉਣ ਦਾ ਖੇਲ ਅੱਜ ਫਿਲਪਾਈਨ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਹੈ। ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਮੈਂ ਜਾ ਰਿਹਾ ਸੀ ਕਥਾ ਕਰਨ ਲਈ। ਸਵੇਰੇ ਮਨੀਲਾ 'ਚ ਕਥਾ ਕਰਕੇ ਨਾਲ ਇੱਕ ਛੋਟਾ ਜਿਹਾ ਹੋਰ ਸ਼ਹਿਰ ਸੀ, ਉੱਥੇ ਪ੍ਰੋਗਰਾਮ ਸੀ। ਪਰ 10 ਮੀਲ ਹੀ ਗਏ ਹੋਵਾਂਗੇ, 25-30 ਮੀਲ ਦੀ ਦੂਰੀ ਤੇ ਸ਼ਹਿਰ ਸੀ। ਰਸਤੇ 'ਚ ਭੀੜ ਬੜੀ ਬੰਦਿਆਂ ਦੀ, ਔਰ ਮੈਨੂੰ ਇੰਜ ਲੱਗੇ ਜਿਵੇਂ 3-4 ਫਰਲਾਂਗ ਤੱਕ ਬੰਦੇ ਹੀ ਬੰਦੇ ਨੇ। ਮੈਂ ਕਿਹਾ ਲੰਘਾਂਗੇ ਕਿਵੇਂ? ਕੀੜੀ ਦੀ ਚਾਲ ਨਾਲ ਗੱਡੀ ਚੱਲੇ। ਜਿਹੜਾ ਸਿੰਘ ਮੈਨੂੰ ਲੈ ਕੇ ਜਾ ਰਿਹਾ ਸੀ, ਮੈਂ ਕਿਹਾ ਗੱਲ ਕੀ ਹੈ, ਕੋਈ ਮੇਲਾ ਹੈ? ਕਹਿੰਦਾ ਗਿਆਨੀ ਜੀ ਮੇਲਾ ਨਹੀਂ ਹੈ, ਕੁੱਕੜਾਂ ਦੀ ਲੜਾਈ ਹੋ ਰਹੀ ਤੇ ਇਹਦੇ ਉੱਤੇ ਬੜੇ ਸ਼ਰਤਾਂ ਲੱਗੀਆਂ ਹੋਈਆਂ ਨੇ। ਸ਼ਹਿਰਾਂ ਦੇ ਸ਼ਹਿਰ ਇਕੱਠੇ ਹੋ ਗਏ ਨੇ। ਕਹਿਣ ਲੱਗੇ ਇਸ ਮੁਲਕ ਦਾ ਸਭ ਤੋਂ ਵੱਡਾ ਖੇਲ ਹੈ ਕਿ ਕੁੱਕੜ ਲੜਾਉਣਾ। ਜਿਹਦਾ ਕੁੱਕੜ ਜਿੱਤ ਜਾਂਦਾ ਮਾਲਾ ਮਾਲ ਕਰ ਦਿੰਦੇ ਨੇ ਲੋਕੀ, ਜਿਹਦਾ ਹਾਰ ਜਾਂਦਾ ਉਹਨੂੰ ਲਾਹਨਤਾਂ ਪਾਉਂਦੇ ਨੇ, ਗਾਲਾਂ ਕੱਢਦੇ ਨੇ। ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ। ਫਿਰ ਜਿਉਂ-ਜਿਉਂ ਹਿੰਸਕ ਤਬੀਅਤ ਵੱਧਦੀ ਗਈ, ਭੇਡੂ ਲੜਾਣੇ, ਸਾਂਢ ਲੜਾਣੇ, ਫਿਰ ਹਿੰਸਕ ਬਿਰਤੀ ਹੋਰ ਵੱਧ ਗਈ। ਹੁਣ ਬੰਦੇ ਨਾਲ ਬੰਦਾ ਲੜੇ ਤੇ ਕੋਈ ਸਵਾਦ ਆਵੇ, ਇੱਥੋਂ ਹੀ ਪਹਿਲਵਾਨ ਪੈਦਾ ਹੋਏ। ਫ੍ਰੀ ਸਟਾਈਲ ਕੁਸ਼ਤੀ ਤੁਸੀਂ ਦੇਖੀ ਹੋਵੇਗੀ ਟੀਵੀ ਤੇ ਕਿਧਰੇ, ਤੋੜੋ ਲੱਤਾਂ ਬਾਹਾਂ ਇੱਕ ਦੂਜੇ ਦੀ, ਮਾਰੋ ਮੁੱਕੇ ਖਿੱਚ ਖਿੱਚ ਕੇ। ਇਸ ਧੰਦੇ ਨੂੰ, ਇਸ ਪਹਿਲਵਾਨੀ ਦੇ ਧੰਦੇ ਨੂੰ ਕੋਈ ਮਹਾਮੂਰਖ ਹੀ ਅਪਣਾਏਗਾ। ਮੈਂ ਪਹਿਲਵਾਨ ਨੂੰ ਕਤਈ ਸਿਆਣਾ ਨਹੀਂ ਕਹਿੰਦਾ ਹੁੰਦਾ, 100 ਮੂਰਖ ਇਕੱਠੇ ਕਰੀਏ ਇੱਕ ਪਹਿਲਵਾਨ ਬਣਦਾ। ਕਿਉਂਕਿ ਇਹ ਵੀ ਕੋਈ ਕੰਮ ਹੈ, ਇਹ ਵੀ ਕੋਈ ਧੰਦਾ ਹੈ, ਇਹ ਵੀ ਕੋਈ ਖੇਲ ਹੈ। ਤੋੜੋ ਅੱਡੇ ਅਗਲੇ ਦੀਆਂ ਹੱਡੀਆਂ ਪਸਲੀਆਂ ਤੇ ਪਹਿਲਵਾਨ, ਤੇ ਜਿਹੜਾ ਤੋੜਨ ਦੇ ਸਫਲ ਹੋ ਜਾਏ ਉਹਨੂੰ ਬੜੇ ਇਨਾਮ ਮਿਲਦੇ ਨੇ। ਸਾਡੇ ਦੇਸ਼ 'ਚ ਪਤਾ ਹੈ ਪਹਿਲਵਾਨ ਨੂੰ ਖਿਤਾਬ ਮਿਲਦਾ ਭਾਰਤ ਕੇਸਰੀ। ਹੱਦ ਹੋ ਗਈ, ਭਾਰਤ ਕੇਸਰੀ, ਭਾਰਤ ਦਾ ਖੂਨ ਹੈ ਕਿ ਭਾਰਤ ਦੀ ਕੇਸਰੀ ਹੈ? ਭਾਰਤ ਕੇਸਰੀ। ਜਲੂਸ ਨਿਕਲਦੇ ਨੇ ਪਹਿਲਵਾਨਾਂ ਦੇ, ਉਹਨਾਂ ਦੇ ਚੇਲੇ ਵੀ ਆਉਂਦੇ ਨੇ, ਬੜੀ ਮਹਿਮਾ ਆਉਂਦੀ ਉਹਨਾਂ ਦੀ। ਫ੍ਰੀ ਸਟਾਈਲ ਕੁਸ਼ਤੀ। ਮੈਂ ਅਰਜ਼ ਕਰਾਂ ਪਹਿਲਵਾਨ ਕਤਈ ਸਿਆਣਾ ਨਹੀਂ ਹੋ ਸਕਦਾ।
ਬੜੀ ਹੈਵੀ ਗਿਜ਼ਾ ਖਾਣੀ, ਉਹਨੂੰ ਪਚਾਉਣ ਵਾਸਤੇ ਐਕਸਰਸਾਈਜ਼ ਕਰਨਾ, ਫਿਰ ਬਣੀ ਹੋਈ ਤਾਕਤ ਨੂੰ ਦੂਜੇ ਵਿੱਚ ਲੜਨ ਦੇ ਵਿੱਚ ਖਰਚ ਕਰਨੀ। ਇਹ ਤਾਂ ਮੂਰਖਾਂ ਦਾ ਧੰਦਾ ਹੈ। ਪਹਿਲਵਾਨ ਮੂਰਖ ਹੁੰਦੇ ਨੇ। ਮੈਂ ਕਿਧਰੇ ਸੀਸਗੰਜ ਦੇ ਵਿੱਚ ਕਥਾ ਕਰ ਰਿਹਾ ਸੀ, ਮੈਨੂੰ ਨਹੀਂ ਪਤਾ ਸੀ ਉੱਥੇ ਵੀ ਇੱਕ ਪਹਿਲਵਾਨ ਬੈਠਾ ਸੀ। ਮੇਰੇ ਕਮਰੇ 'ਚ ਆ ਗਿਆ ਤੇ ਮੈਨੂੰ ਕਹਿਣ ਲੱਗਾ, "ਮਸਕੀਨ ਜੀ, ਤੁਸੀਂ ਪਹਿਲਵਾਨ ਨੂੰ ਮੂਰਖ ਕਹਿੰਦੇ ਹੋ?" ਮੈਂ ਕਿਹਾ, ਡੋਲੇ ਜੋ ਫੜਕਾਂਦਾ ਮੇਰੇ ਕੋਲ ਆ ਗਿਆ, ਹੁਣ ਮੇਰੇ ਨਾਲ ਕੁਸ਼ਤੀ ਲੜਨਾ ਚਾਹੁੰਦਾ, ਇਹੀ ਮੂਰਖਤਾ ਦੀ ਨਿਸ਼ਾਨੀ, ਹੋਰ ਕੀ ਹੈ? ਹੋਰ ਕਿਸ ਨੂੰ ਮੂਰਖ ਕਹਿੰਦੇ? ਇਹੀ ਮੂਰਖਤਾ ਦੀ ਨਿਸ਼ਾਨੀ। ਤੂੰ ਜਿਸ ਢੰਗ ਨਾਲ ਪੁੱਛ ਰਿਹਾ ਹੈ, ਤੇਰਾ ਮੂਡ ਆਫ ਹੈ, ਖਰਾਬ ਹੈ, ਤੂੰ ਲੜਨ ਦੀ ਤਬੀਅਤ ਨਾਲ ਆਇਆ ਹੈ, ਇੱਥੋਂ ਹੀ ਪਤਾ ਚੱਲਦਾ ਹੈ ਮੂਰਖ ਹੈ ਪਹਿਲਵਾਨ। ਅਸਲ ਦੇ ਵਿੱਚ ਹਿੰਸਕ ਹੁੰਦੇ ਨੇ, ਬਚਣਾ ਚਾਹੀਦਾ ਇਹਨਾਂ ਨੂੰ। ਲੜਦਿਆਂ ਲੜਦੇ ਕੁਸ਼ਤੀ, ਯਕੀਨ ਜਾਣੋ, ਅਸਲੀ ਲੜਾਈ ਲੜਨ ਲੱਗ ਪੈਂਦੇ ਨੇ। ਇੱਕ ਪਹਿਲਵਾਨ ਨੇ ਦੂਜੇ ਪਹਿਲਵਾਨ ਦਾ ਸਿਰ ਪਾੜ ਕੇ ਰੱਖ ਦਿੱਤਾ। ਅਸਲੀ ਲੜਾਈ ਲੜਨ ਲੱਗ ਪੈਂਦੇ ਤੇ ਮੂਡ ਨੇ। ਪਰ ਬੰਦਿਆਂ ਦਾ ਸ਼ੌਕ, ਬਟੇਰੇ ਲੜਾਣੇ, ਤਿੱਤਰ ਲੜਾਣੇ, ਕੁੱਕੜ ਲੜਾਣੇ, ਭੇਡੂ ਲੜਾਣੇ, ਸਾਂਢ ਲੜਾਣੇ। ਫਿਰ ਜਿਹੜੇ ਸੰਪੰਨ ਸਨ ਤੇ ਪਸ਼ੂਆਂ ਦੀ ਲੜਾਈ ਦੇਖਦਿਆਂ ਦੇਖਦਿਆਂ ਹੁਣ ਬੋਰ ਹੋ ਗਏ ਸਨ ਕਿ ਬੰਦੇ ਨਾਲ ਬੰਦਾ ਲੜੇ। ਇਸ ਤੋਂ ਵੀ ਕਈ ਹੋਰ ਹਿੰਸਕ ਨੇ, ਬੰਦੇ ਨਾਲ ਬੰਦਾ ਨਹੀਂ, ਇੱਕ ਕੌਮ ਨਾਲ ਦੂਜੀ ਕੌਮ ਲੜੇ, ਤਾਂ ਸਵਾਦ ਆਵੇ। ਤੇ ਕਈਆਂ ਨੂੰ ਇਸ ਦੇ 'ਚ ਵੀ ਸਵਾਦ ਨਹੀਂ ਆਉਂਦਾ, ਇੱਕ ਮੁਲਕ ਨਾਲ ਦੂਜਾ ਮੁਲਕ ਲੜੇ ਤੇ ਪੂਰੇ ਮੁਲਕ ਨੂੰ ਤਬਾਹ ਕਰੇ ਤੇ ਕੁਝ ਸਵਾਦ ਆਵੇ, ਕੁਝ ਰਸ ਆਵੇ। ਇਹ ਸਭ ਮੂਰਖਾਂ ਦੀਆਂ ਕਾਂਡਾਂ ਨੇ। ਜਿਸ ਨੂੰ ਤੁਸੀਂ ਖੇਲ ਪਏ ਕਹਿੰਦੇ ਹੋ ਤੇ ਸਾਰਾ ਦੇਸ਼ ਪਾਗਲ ਹੋਇਆ ਪਿਆ, ਕੰਮ ਧੰਦਾ ਛੱਡ ਕੇ ਬੈਠੇ ਨੇ ਟੀਵੀ ਦੇ ਅੱਗੋਂ ਦੇਖੀਏ। ਮੈਂ ਨਹੀਂ ਦੇਖਦਾ ਹੁੰਦਾ। ਅਖਬਾਰਾਂ ਦੇ ਪੰਨਿਆਂ ਦੇ ਪੰਨੇ ਇਸ ਦੇ ਨਾਲ ਰੰਗੇ ਹੋਏ ਨੇ, ਐਵੇਂ ਫਿਜ਼ੂਲ ਉਹਦੇ 'ਚ ਪੜ੍ਹਨਾ, ਕਾਗਜ਼ ਜ਼ਾਇਆ ਕਰਨਾ। ਜੰਗ ਹੈ, ਲੜਾਈ ਹੈ, ਕੋਈ ਖੇਲ ਨਹੀਂ ਹੈ। ਜਿਹੜੀ ਟੀਮ ਹਾਰ ਜਾਂਦੀ ਹੈ, ਲਾਨਤਾਂ ਹੀ ਲਾਨਤਾਂ। ਜਿਹੜੀ ਜਿੱਤ ਜਾਏ, ਉਹਨੂੰ ਬੜਾ ਕੁਝ ਮਿਲਦਾ ਹੈ। ਤੇ ਇਹਨੂੰ ਖੇਲ ਕਹਿਣ ਦੀ ਕੀ ਲੋੜ ਹੈ? ਜੰਗ ਹੈ, ਜੰਗ ਹੈ, ਧੰਦਾ ਹੈ। ਜਿਹੜਾ ਜਿੱਤ ਜਾਂਦਾ ਉਹਨੂੰ ਬਹੁਤ ਸਾਰਾ ਧਨ ਸੰਪਦਾ ਮਿਲਦੀ ਹੈ, ਜਿਹੜਾ ਹਾਰ ਜਾਂਦਾ ਉਹਦੀ ਝੋਲੀ ਖਾਲੀ ਰਹਿ ਜਾਂਦੀ। ਇਹ ਤੇ ਧੰਦਾ ਹੈ, ਇਹ ਤੇ ਜੰਗ ਹੈ। ਖੇਲ ਖੇਲਦਾ ਹੈ ਪਰਮਾਤਮਾ, ਖੇਲ ਖੇਲਦੇ ਨੇ ਬੱਚੇ। ਦਰਿਆ ਦੇ ਕਿਨਾਰੇ ਸਾਗਰ ਤਟ ਤੇ ਮਾਸੂਮ ਬੱਚੇ ਰੇਤ ਦੇ ਮਹਿਲ ਬਣਾ ਰਹੇ ਨੇ, ਬੜੀ ਮਿਹਨਤ ਨਾਲ, ਬੜੀ ਲਗਨ ਨਾਲ, ਬੜੀ ਚੇਸ਼ਟਾ ਨਾਲ, ਬੜੀ ਇਕਾਗਰਤਾ ਨਾਲ, ਬੜੀ ਖੁਸ਼ੀ ਨਾਲ ਮਹਿਲ ਬਣਾ ਰਹੇ ਨੇ। ਸਾਰੇ ਬੱਚੇ ਮਹਿਲ ਬਣਾ ਰਹੇ ਨੇ। ਉਸ ਮਹਿਲ ਦੇ ਚ ਰਹਿਣਾ ਨਹੀਂ, ਫਿਰ ਵੀ ਬਣਾ ਰਹੇ ਨੇ, ਕਿਉਂਕਿ ਖੇਲ ਹੈ। ਉਸ ਮਹਿਲ ਦੀ ਲੋੜ ਨਹੀਂ ਹੈ, ਫਿਰ ਵੀ ਬਣਾ ਰਹੇ ਨੇ, ਕਿਉਂਕਿ ਖੇਲ ਹੈ।
ਸ਼ਾਮ ਦਾ ਸਮਾਂ ਹੋਇਆ, ਮਾਂ ਨੇ ਆਵਾਜ਼ ਮਾਰੀ, ਹੁਣ ਸੰਧਿਆ ਹੋ ਗਈ ਹੈ, ਚਲੋ ਘਰ। ਹੱਸਦਿਆਂ ਹੱਸਦਿਆਂ ਰੇਤ ਦੇ ਮਹਿਲ ਬਣਾਏ ਸਨ, ਹੁਣ ਹੱਸਦਿਆਂ ਹੱਸਦਿਆਂ ਢਾਣ ਲੱਗ ਪਏ। ਬਣਾਉਣ ਲੱਗਿਆਂ ਵੀ ਖੁਸ਼ ਸਨ, ਮਿਟਾਉਣ ਲੱਗਿਆਂ ਵੀ ਖੁਸ਼ ਨੇ। ਬਣਾਉਣ ਲੱਗਿਆਂ ਵੀ ਬੜੀ ਮਿਹਨਤ ਕੀਤੀ, ਹੁਣ ਮਿਟਾਉਣ ਲੱਗਿਆਂ ਵੀ ਮਿਹਨਤ ਪਏ ਕਰਦੇ ਨੇ। ਬਣਾਏ ਵੀ ਬੜੀ ਇਕਾਗਰਤਾ ਨਾਲ, ਹੁਣ ਮਿਟਾਉਂਦੇ ਵੀ ਬੜੀ ਇਕਾਗਰਤਾ ਨਾਲ ਪਏ ਨੇ। ਕਿਉਂ? ਬਣਾਉਣਾ ਖੇਲ ਸੀ, ਮਿਟਾਣਾ ਖੇਲ ਸੀ, ਧੰਦਾ ਨਹੀਂ ਸੀ। ਸੰਸਾਰ ਨੂੰ ਬਣਾਉਣਾ ਚੂੰਕਿ ਪਰਮਾਤਮਾ ਬਹੁਤ ਵੱਡਾ, ਉਹਦਾ ਖੇਲ ਹੈ, ਮਿਟਾਣਾ ਉਸ ਦਾ ਖੇਲ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਜੇ ਬੱਚਿਆਂ ਨੂੰ ਆਖੋ ਰੇਤ ਦੇ ਮਹਿਲ ਪਏ ਬਣਾਉਂਦੇ, ਤੁਹਾਨੂੰ ਕੀ ਮਿਲੇਗਾ? ਕੁਝ ਨਹੀਂ ਮਿਲੇਗਾ, ਖੇਲ ਹੈ, ਖੇਲ ਹੈ। ਸੰਸਾਰ ਨੂੰ ਬਣਾ ਕੇ ਰੱਬ ਨੂੰ ਕੁਝ ਵੀ ਨਹੀਂ ਮਿਲਦਾ, ਉਹਦਾ ਖੇਲ ਹੈ, ਮਿਲਣਾ ਕੀ ਹੈ? ਫਿਰ ਸੰਸਾਰ ਨੂੰ ਮਿਟਾ ਕੇ ਵੀ ਉਸ ਦਾ ਕੁਝ ਵੀ ਨਹੀਂ ਵਿਗੜਦਾ, ਖੇਲ ਹੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਜਿੰਨੇ ਸਿਆਣੇ ਮਨੁੱਖ ਹੁੰਦੇ ਨੇ, ਅਕਲ ਬਹੁਤ ਵੱਡੀ ਹੋ ਜਾਏ, ਸਾਰਾ ਸੰਸਾਰ ਉਹਨਾਂ ਨੂੰ ਖਿਡੌਣਾ ਦਿਖਾਈ ਦਿੰਦਾ, ਭਾਵੇਂ ਪਰਮਾਤਮਾ ਦੇ।